ਓਏ।
ਹਾਂ।
ਉਹ ਦੇਖੋ, ਇਹ ਕੁੜੀ ਮੇਰੇ ਵੱਲ ਦੇਖ ਕੇ ਸਮਾਈਲ ਕਰਦੀ ਆ।
ਉਹ ਸਾਲਿਆਂ ਨੂੰ ਸਮਾਈਲ ਕਰਨਾ ਨਹੀਂ ਕਹਿੰਦੇ, ਉਹਨੂੰ ਹੱਸਣਾ ਕਹਿੰਦੇ ਆ।
ਓ ਯਾਰ, ਤੂੰ ਮਜ਼ਾਕ ਕਰੀ ਜਾਂਦਾ, ਮੈਂ ਸੀਰੀਅਸ ਆ। ਓ ਯਾਰ, ਮੇਰੇ 'ਚ ਹਿੰਮਤ ਜਿਹੀ ਨਹੀਂ ਪੈਂਦੀ। ਉਹ ਬਾਈ ਬਣ ਕੇ ਤੂੰ ਜਾ ਕੇ ਪੁੱਛਿਆ ਮੇਰੇ ਬਾਰੇ ਕੀ ਕਹਿੰਦੀ ਆ। ਉਹ ਜਾ ਯਾਰ, ਮਿੰਨਤ ਵਾਲੀ ਗੱਲ ਹੀ ਆ।
ਓਏ, ਚਲ ਠੀਕ ਆ ਯਾਰ। ਹੈਲੋ ਜੀ।
ਹੈਲੋ।
ਆ ਮੈਡਮ, ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ, ਪੁੱਛੋ।
ਆ, ਤੁਸੀਂ ਉਹ ਮੁੰਡੇ ਵੱਲ ਦੇਖ ਕੇ ਬਹੁਤ ਸਮਾਈਲ ਕਰ ਰਹੇ ਹੋ ਜੀ।
ਉਹ ਮੈਂ ਸਮਾਈਲ ਨਹੀਂ ਕਰ ਰਹੀ ਸੀ, ਮੈਂ ਤਾਂ ਹੱਸ ਰਹੀ ਸੀ।
ਵੈਸੇ ਵੈਸੇ ਕਿਉਂ ਹੱਸ ਰਹੇ ਸੀ?
ਉਹ ਮੈਂ ਤਾਂ ਹੱਸ ਰਹੀ ਸੀ, ਉਹਦਾ ਢਿੱਡ ਤਾਂ ਵੇਖ, ਮੈਨੂੰ ਭਾਲੂ ਵਰਗਾ ਲੱਗੀ ਜਾਂਦਾ।
ਅੱਛਾ ਜੀ।
ਉਹ ਤੂੰ ਉਹਦੇ ਨਾਲ ਜ਼ਿਆਦਾ ਹੀ ਫਰੈਂਕ ਹੋਈ ਜਾਂਦਾ ਸੀ, ਤੈਨੂੰ ਪੁੱਛਣ ਮੈਂ ਆਪਦੇ ਬਾਰੇ ਭੇਜਿਆ ਸੀਗਾ।
ਉਹ ਨਹੀਂ ਯਾਰ ਬਾਈ, ਉਹ ਤਾਂ ਹੋਈ ਬਸ।
ਚੱਲ ਫਿਰ ਮੈਨੂੰ ਇਹ ਤਾਂ ਦੱਸੋ ਕੀ ਕਹਿੰਦੀ ਸੀ ਮੇਰੇ ਬਾਰੇ।
ਉਹ ਕੁਝ ਨਹੀਂ ਕਹਿੰਦੀ ਯਾਰ।
ਓ ਯਾਰ, ਤੂੰ ਮੇਰਾ ਭਰਾ ਨਹੀਂ ਯਾਰ, ਦੱਸ ਦੇ ਯਾਰ।
ਉਹ ਤੈਨੂੰ ਮੈਂ ਕਿਹਾ ਨਾ, ਕੁਝ ਨਹੀਂ ਕਹਿੰਦੀ ਉਹ।
ਤੈਨੂੰ ਮੈਂ ਮੁਰਗਾ ਖਵਾ ਦੂੰਗਾ ਤੇ ਨਾਲ ਦਾਰੂ ਪਿਆ ਦੂੰਗਾ ਯਾਰ। ਬਾਈ ਬਣ ਕੇ ਦੱਸ ਦੇ ਯਾਰ, ਕੀ ਕਹਿੰਦੀ ਆ ਮੇਰੇ ਬਾਰੇ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਉਹ ਉਹ ਤਾਂ ਕਹਿੰਦੀ ਉਹ ਟੋਪੀ ਵਾਲਾ ਮੁੰਡਾ ਨਹੀਂ, ਕਹਿੰਦੀ ਮੈਨੂੰ ਬੜਾ ਕਿਊਟ ਜਿਹਾ ਲੱਗਦਾ।
ਹੈਂ?
ਹਾਂ, ਸਾਲਾ ਤੇਰੇ ਤੇ ਮਰਦੀ ਆ ਉਹ।
ਸੱਚੀ? ਓਏ, ਫਿਰ ਤਾਂ ਗੱਲ ਬਣ ਗਈ।
ਕਿਹੜੀ ਦਾਰੂ ਪਏਗਾ?
ਬਲੈਕ ਐਂਡ ਵਾਈਟ ਪੀਵਾਂਗੇ ਆਪਾਂ।
ਚੱਲ।
ਓ ਚੱਲ ਯਾਰ।
ਚੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਾ, ਹਾਲੇ ਤੀਕ ਕਿਸੇ ਕੁੜੀ ਨਾਲ ਗੱਲ ਨਾ।